ਜ਼ਿੰਦਗੀ ਬਾਰੇ ਵੱਖ-ਵੱਖ ਲੋਕਾਂ ਦੇ ਵੱਖੋ ਵੱਖਰੇ ਵਿਚਾਰ ਨੇ। ਇਹ ਛੋਟਾ ਜਿਹਾ ਸ਼ਬਦ ਆਪਣੇ ਆਪ ਵਿੱਚ ਬਹੁਤ ਕੁਝ ਸਮੋਈ ਬੈਠਾ ਹੈ। ਸ਼ੇਕਸਪੀਅਰ ਜ਼ਿੰਦਗੀ ਨੂੰ ਰੰਗਮੰਚ ਨਾਲ ਤਸ਼ਬੀਹ ਦਿੰਦਾ ਹੈ, ਜਿੱਥੇ ਹਰ ਕੋਈ ਆਪਣਾ ਰੋਲ ਨਿਭਾ ਕੇ ਰੁਖਸਤ ਹੋ ਜਾਂਦਾ ਹੈ। ਹਿੰਦੀ ਦੇ ਮਹਾਨ ਕਵੀ ਮੁੰਸ਼ੀ ਪ੍ਰੇਮਚੰਦ ਅਨੁਸਾਰ, ਖਾਣ ਅਤੇ ਪੀਣ ਦਾ ਨਾਂ ਜੀਵਨ ਨਹੀਂ, ਜੀਵਨ ਸਦਾ ਅੱਗੇ ਵਧਦੇ ਰਹਿਣ ਦਾ ਨਾਂ ਹੈ। ਜ਼ਿੰਦਗੀ ਨੂੰ ਕੋਈ ਕਲਾ ਦੱਸਦਾ ਹੈ, ਕੋਈ ਜੱਦੋ-ਜਹਿਦ ਅਤੇ ਕੋਈ ਗਲ ਪਿਆ ਢੋਲ ਵਜਾਉਣਾ ਦੱਸਦਾ ਹੈ। ਗੱਲ ਕੀ, ਜਿੰਨੇ ਲੋਕ ਓਨੇ ਵਿਚਾਰ। ਜਿਸ ਨੇ ਜ਼ਿੰਦਗੀ ਨੂੰ ਜਿਸ ਢੰਗ ਨਾਲ ਜੀਵਿਆ ਹੈ, ਉਹ ਉਸੇ ਤਰ੍ਹਾਂ ਦਾ ਤਜਰਬਾ ਦੱਸਦਾ ਹੈ। ਕਈ ਲੋਕ ਜ਼ਿੰਦਗੀ ਨੂੰ ਇੱਕ ਬਾਜੀ ਦੱਸਦੇ ਨੇ। ਉਹ ਮੰਨਦੇ ਨੇ ਕਿ ਹਾਰ ਜਿੱਤ ਤਾਂ ਸਾਡੇ ਹੱਥ ਨਹੀਂ, ਪਰ ਬਾਜੀ ਖੇਡਣਾ ਤਾਂ ਸਾਡੇ ਹੱਥ ਹੈ। ਜ਼ਿੰਦਗੀ ਸ਼ਬਦ ਅਸਲ ਵਿੱਚ ਇਸ ਧਰਤੀ ਤੇ ਜਨਮ ਲੈਣ ਤੋਂ ਮਰਨ ਤੱਕ ਸਮੋਇਆ ਹੋਇਆ ਹੈ। ਕਈ ਲੋਕ ਜ਼ਿੰਦਗੀ ਨੂੰ ਕਰਮਾਂ ਦਾ ਫਲ ਆਖਦੇ ਨੇ। ਜ਼ਿੰਦਗੀ ਸ਼ਬਦ ਭਾਵੇਂ ਛੋਟਾ ਹੈ, ਪਰ ਅਰਥ ਬਹੁਤ ਡੂੰਘੇ ਰੱਖਦਾ ਹੈ। ਇਹ ਦੁੱਖ ਸੁੱਖ, ਪਿਆਰ, ਨਫ਼ਰਤ, ਦੋਸਤ, ਚਾਹਤ, ਖੁਸ਼ੀਆਂ, ਗਮੀਆਂ, ਹੱਸਣ, ਰੁੱਸਣ, ਮਨਾਉਣ, ਆਸ਼ਾ, ਨਿਰਾਸ਼ਾ ਦਾ ਮਿਲਗੋਭਾ ਹੈ। ਰੱਜ ਕੇ ਜ਼ਿੰਦਗੀ ਜਿਊਣ ਵਾਲੇ ਲੋਕ ਉਹ ਹੁੰਦੇ ਨੇ ਜੋ ਆਪਣੀ ਮਰਜ਼ੀ ਦੇ ਮਾਲਕ ਆਪ ਹੁੰਦੇ ਨੇ, ਜੋ ਖੁਦ ਆਪਣੀ ਜ਼ਿੰਦਗੀ ਦਾ ਨਿਸ਼ਾਨਾ ਮਿੱਥਦੇ ਨੇ ਅਤੇ ਉਸ ਨਿਸ਼ਾਨੇ ਨੂੰ ਹਾਸਲ ਕਰਨ ਲਈ ਦਿਨ ਰਾਤ ਇੱਕ ਕਰਦੇ ਨੇ। ਉਹੀ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਂਦੇ ਨੇ ਤੇ ਇਸ ਵਿੱਚ ਰੰਗ ਭਰਦੇ ਨੇ। ਜਿਨ੍ਹਾਂ ਜ਼ਿੰਦਗੀ ਉਹਨਾਂ ਲੋਕਾਂ ਨੂੰ ਆਪਣਾ ਗੁਨਾ ਗੁਲਾਮ ਬਣਾ ਲੈਂਦੀ ਹੈ ਜੋ ਜ਼ਿੰਦਗੀ ਕੱਟਣ ਜਾਂ ਭੋਗਣ ਵਾਲੇ ਹੁੰਦੇ ਨੇ। ਇਹੋ ਜਿਹੇ ਲੋਕ ਆਪਣੀ ਮੰਦਹਾਲੀ ਲਈ ਰੱਬ ਨੂੰ ਜਾਂ ਕਿਸਮਤ ਨੂੰ ਕੋਸਦੇ ਨੇ। ਜ਼ਿੰਦਗੀ ਵਿੱਚ ਹਰ ਚੀਜ਼ ਸਮਾਨਾਂਤਰ ਚੱਲਦੀ ਹੈ, ਜਿਵੇਂ ਦੁੱਖ ਸੁੱਖ, ਖੁਸ਼ੀ ਗਮੀ, ਮਿਲਾਪ ਵਿਛੋੜਾ, ਦੋਸਤੀ ਦੁਸ਼ਮਣੀ, ਰੋਣਾ ਹੱਸਣਾ, ਰੁੱਸਣਾ ਮਨਾਉਣਾ ਆਦਿ। ਜ਼ਿੰਦਗੀ ਨੂੰ ਵਧੀਆ ਬਣਾਉਣ ਲਈ ਇਨਸਾਨ ਦੇ ਆਪਣੇ ਹੱਥ ਹੈ। ਕਈ ਲੋਕ ਛੋਟੀਆਂ-ਛੋਟੀਆਂ ਘਟਨਾਵਾਂ ਤੋਂ ਵੀ ਖੁਸ਼ੀਆਂ ਲੱਭ ਲੈਂਦੇ ਨੇ। ਕਈ ਲੋਕ ਜ਼ਿੰਦਗੀ ਨਾਲ ਜੱਦੋ-ਜਹਿਦ ਕਰਨ ਦੀ ਬਜਾਏ ਅਵੇਸਲੇ ਹੋ ਕੇ ਬੈਠ ਜਾਂਦੇ ਨੇ ਤੇ ਕਿਸਮਤ ਨੂੰ ਕੋਸਦੇ ਨੇ।
ਅੰਗਰੇਜ਼ੀ ਦਾ ਇੱਕ ਕਥਨ ਹੈ, God helps those who helps themselves, ਮਤਲਬ ਪਰਮਾਤਮਾ ਉਹਨਾਂ ਦੀ ਸਹਾਇਤਾ ਕਰਦਾ ਹੈ ਜੋ ਆਪਣੀ ਸਹਾਇਤਾ ਆਪ ਕਰਦੇ ਹਨ। ਸਫਲਤਾ ਅਤੇ ਅਸਫਲਤਾ ਜ਼ਿੰਦਗੀ ਦੇ ਦੋ ਪਹਿਲੂ ਨੇ। ਹਰ ਇਨਸਾਨ ਸਫਲ ਹੋਣਾ ਲੋਚਦਾ ਹੈ, ਅਸਫਲ ਹੋਣ ਦੀ ਇੱਛਾ ਕੋਈ ਵੀ ਇਨਸਾਨ ਨਹੀਂ ਪਾਲਦਾ। ਕਈ ਲੋਕ ਆਪਣੀ ਅਣਥੱਕ ਮਿਹਨਤ ਨਾਲ ਸਫਲਤਾ ਦਾ ਨਵਾਂ ਇਤਿਹਾਸ ਲਿਖ ਦਿੰਦੇ ਨੇ ਅਤੇ ਸੰਸਾਰ ਵਿੱਚ ਇੱਕ ਉਦਾਹਰਣ ਬਣ ਜਾਂਦੇ ਨੇ। ਕਈ ਲੋਕ ਹੱਥ ਮਲਦੇ ਰਹਿ ਜਾਂਦੇ ਨੇ, ਸਫਲਤਾ ਉਹਨਾਂ ਕੋਲੋਂ ਮੂੰਹ ਭੁਆ ਕੇ ਲੰਘ ਜਾਂਦੀ ਹੈ। ਕਈਆਂ ਨੂੰ ਸਫਲਤਾ ਸੁਪਨਿਆਂ ਵਿੱਚ ਵੀ ਨਸੀਬ ਨਹੀਂ ਹੁੰਦੀ, ਪਰ ਇਸ ਦਾ ਮਤਲਬ ਇਹ ਨਹੀਂ ਕਿ ਉਸ ਯਤਨ ਕਰਨੇ ਛੱਡ ਦੇਣੇ ਚਾਹੀਦੇ ਹਨ। ਯਤਨ ਕਰਦੇ ਰਹਿਣਾ ਚਾਹੀਦਾ ਹੈ। ਜੇ ਅਸਫਲ ਵੀ ਹੁੰਦੇ ਨੇ ਤਾਂ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਕੁਝ ਵੀ ਪ੍ਰਾਪਤ ਨਹੀਂ ਕਰ ਸਕਦੇ। ਅਸਫਲਤਾ ਨੂੰ ਸਫਲਤਾ ਵਿੱਚ ਬਦਲਣ ਲਈ ਹਿੰਮਤ ਬਹੁਤ ਜ਼ਰੂਰੀ ਹੈ। ਇਸੇ ਕਰਕੇ ਹਿੰਮਤ ਕਰਦੇ ਰਹਿਣਾ ਚਾਹੀਦਾ ਹੈ। ਪੰਜਾਬੀ ਦਾ ਮਸ਼ਹੂਰ ਕਿੱਸਾਕਾਰ ਹਾਸ਼ਮ ਸ਼ਾਹ ਲਿਖਦਾ ਹੈ, ਹਾਸ਼ਮ ਫਤਿਹ ਨਸੀਬ ਤਿੰਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ। ਦੁੱਖ। ਜ਼ਿੰਦਗੀ ਦਾ ਕੋਈ ਨਾ ਕੋਈ ਮਕਸਦ ਹੋਣਾ ਬਹੁਤ ਜ਼ਰੂਰੀ ਹੈ। ਜਿਸ ਨੂੰ ਆਪਣੇ ਮਕਸਦ ਦੀ ਪਛਾਣ ਹੋ ਜਾਂਦੀ ਹੈ, ਉਹ ਦੁੱਖਾਂ ਹੇਠ ਨਹੀਂ ਪੀੜਦਾ, ਸਗੋਂ ਸ਼ਾਨ ਨਾਲ ਜ਼ਿੰਦਗੀ ਜਿਉਂਦਾ ਹੈ। ਜ਼ਿਆਦਾ ਧਨ ਹੋਣਾ ਵੀ ਸਫਲ ਹੋਣ ਦੀ ਨਿਸ਼ਾਨੀ ਨਹੀਂ। ਦੁਨੀਆ ਵਿੱਚ ਬਹੁਤ ਸਾਰੇ ਅਜਿਹੇ ਲੋਕ ਵੀ ਨੇ ਜੋ ਅਮੀਰ ਹੋਣ ਦੇ ਬਾਵਜੂਦ ਵੀ ਦੁੱਖ ਦੁਖੀ ਨੇ, ਦੁੱਖਾਂ ਭਰੀ ਜ਼ਿੰਦਗੀ ਬਤੀਤ ਕਰਦੇ ਨੇ ਅਤੇ ਕਈ ਅਜਿਹੇ ਵੀ ਲੋਕ ਨੇ ਜੋ ਡੰਗ ਦੀ ਡੰਗ ਖਾਂਦੇ ਨੇ ਅਤੇ ਖੁਸ਼ੀ ਭਰੀ ਜ਼ਿੰਦਗੀ ਜਿਉਂਦੇ ਨੇ। ਜ਼ਿੰਦਗੀ ਇੱਕ ਸਫ਼ਰ ਹੈ, ਜਿਸ ਦਾ ਇਹ ਸਫ਼ਰ ਸੋਹਣੀ ਤਰ੍ਹਾਂ ਗੁਜ਼ਰਿਆ ਹੋਵੇ ਉਹ ਖੁਸ਼ ਵਿਖਾਈ ਦਿੰਦਾ ਹੈ। ਰਹਿਣ ਵਾਲਾ ਇਨਸਾਨ ਸਫਲਤਾ ਦੀਆਂ ਪੌੜੀਆਂ ਚੜ੍ਹਦਾ ਜਾਂਦਾ ਹੈ। ਕਿਸੇ ਨੇ ਖੂਬ ਆਖਿਆ ਹੈ, ਰੁੱਤ ਹੀ ਗੁਜ਼ਰੀ ਏ, ਪੱਤੇ ਹੀ ਝੜੇ ਨੇ, ਉਮੀਦ ਅਜੇ ਬਾਕੀ ਹੈ, ਰੁੱਖ ਤਾਂ ਖੜੇ ਨੇ। ਜ਼ਿੰਦਗੀ ਸਿਰਫ ਇੱਕ ਵਾਰ ਮਿਲਦੀ ਹੈ, ਦੂਸਰਾ ਜਨਮ ਇੱਕ ਮਿਥਿਹਾਸਕ ਧਾਰਨਾ ਹੈ। ਸੋ ਇੱਕ ਵਾਰ ਸੋ ਇੱਕ ਵਾਰ ਮਿਲੀ ਜ਼ਿੰਦਗੀ ਨੂੰ ਇਸ ਤਰ੍ਹਾਂ ਜੀਓ ਕਿ ਮਨ ਵਿੱਚ ਇਹ ਨਾ ਰਹਿ ਜਾਵੇ ਕਿ ਕਿਸੇ ਰੰਗ ਤੋਂ ਜ਼ਿੰਦਗੀ ਵਾਂਝੀ ਏ। ਜ਼ਿੰਦਗੀ ਨੂੰ ਬੋਝ ਨਹੀਂ, ਇੱਕ ਸੌਗਾਤ ਸਮਝੋ। ਜ਼ਿੰਦਗੀ ਜ਼ਿੰਦਗੀ ਦੇ ਆਖਰੀ ਕਦਮ ਨੂੰ ਵੀ ਜਦੋਜਹਿਦ ਸਮਝੋ, ਆਪਣੀ ਮਸਤੀ ਵਿੱਚ ਚੱਲਦੇ ਚਲੋ। ਸੰਘਰਸ਼ ਇਵੇਂ ਕਰੋ ਜਿਵੇਂ ਪਤਝੜ ਵਿੱਚ ਕਿਸੇ ਦਰਖਤ ਦਾ ਆਖਰੀ ਪੱਤਾ ਆਪਣੀ ਹੋਂਦ ਬਣਾਉਣ ਲਈ ਕਰਦਾ ਹੈ। ਜ਼ਿੰਦਗੀ ਦੇ ਹਰ ਸੂਰਜ ਨੂੰ ਸਲਾਮ ਕਰੋ, ਊਰਜਾ ਲਓ।
ਸੂਰਜ ਛੁਪਦਾ ਵੇਖ ਕੇ ਉਦਾਸ ਨਾ ਹੋਵੋ, ਕਿਉਂਕਿ ਉਸਨੇ ਫਿਰ ਵਾਪਸ ਆ ਜਾਣਾ ਹੈ, ਫਿਰ ਨਵੀਂ ਸਵੇਰ ਦਾ ਆਗਾਜ਼ ਹੋਣਾ ਹੈ। ਬੱਚਿਆਂ ਵਾਂਗ ਮੀਂਹ ਵਿੱਚ ਖੁੱਲ੍ਹੇ ਅਸਮਾਨ ਹੇਠ ਨਹਾਉਣ ਵਾਂਗ ਜ਼ਿੰਦਗੀ ਦਾ ਆਨੰਦ ਮਾਣੋ। ਰੌਸ਼ਨੀ ਨੂੰ ਆਪਣਾ ਦੋਸਤ ਬਣਾਓ, ਹਨੇਰਾ ਆਪਣੇ ਆਪ ਦੂਰ ਭੱਜ ਜਾਵੇਗਾ। ਆਪਣੇ ਆਪ ਨਾਲ ਗੱਲਾਂ ਕਰੋ, ਆਪਣੇ ਆਪ ਨਾਲ ਮੋਹ ਕਰੋ। ਦੋਸਤੋ, ਜ਼ਿੰਦਗੀ ਇੱਕ ਅਧਿਆਪਕ ਦੀ ਤਰ੍ਹਾਂ ਹੈ ਜੋ ਹਰ ਰੋਜ਼ ਨਵਾਂ ਸਵਾਲ ਪਾਉਂਦੀ ਹੈ। ਧੰਨਵਾਦ।